ਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਿਟੀ ਸ਼੍ਰੀ ਗੁਰਪ੍ਰੀਤ ਸਿੰਘ ਪੋਲਰ ਆਈਪੀਐਸ ਡੀਸੀਪੀ ਇਨਵੈਸਟੀਗੇਸ਼ਨ ਹਰਪੀ ਸਿੰਘ ਮੰਡੇਰ ਜੀ ਏਡੀਸੀਪੀ ਸਿਟੀ 3 ਸ਼੍ਰੀ ਹਰਪਾਲ ਸਿੰਘ ਜੀ ਉਹਨਾਂ ਦੀਆਂ ਹਦਾਇਤਾਂ ਹੇਠ ਜਿਹੜਾ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ ਉਸ ਦੇ ਤਹਿਤ ਜਿਹੜਾ ਕੱਲ ਸ਼ਾਮ ਜਿਹੜਾ ਐਸਆਈ ਜਤਿੰਦਰ ਸਿੰਘ ਮੁਖਬਰ ਖਾਸ ਦੀ ਇਤਲਾਹ ਮਿਲਣ ਤੇ ਕਾ ਮੰਡੀ ਚੌਂਕ ਦੇ ਵਿੱਚ ਦੋਸ਼ੀ ਰੋਹਿਤ ਉਰਫ ਲੌਬੀ ਪੁੱਤਰ ਸਤਨਾਮ ਸਿੰਘ ਵਾਸੀ 100 ਨੰਬਰ ਹਾਤਾ ਕਾਮਲੀ ਚੌਂਕ ਅੰਮ੍ਰਿਤਸਰ ਨੂੰ ਕਾਬੂ ਕਰਕੇ ਉਸ ਦੇ ਪਾਸੋਂ 417 ਗ੍ਰਾਮ ਹੈਰੋਇਨ ਸਮੇਤ 22400 ਰੁਪਏ ਡਰਗਮਨੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਕਾਰ ਅਮੇਜ਼ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ 27 ਮਿਤੀ 23/25 ਜੁਰਮ ਜਿਹੜਾ 21 ਸੀ 6185 27ਏ 25 ਐਨਡੀਪੀਐਸ ਐਕਟ ਥਾਣਾ ਏ ਡਿਵੀਜ਼ਨ ਜਿਹੜਾ ਰਜਿਸਟਰ ਕੀਤਾ ਗਿਆ ਹੈ ਦੋਚੀ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜਾ 3 ਦਿਨ ਦਾ ਰਿਮਾਂਡ ਲਿਆ ਗਿਆ ਇਸ ਦੇ ਬਾਅਦੋਂ ਜਿਹੜਾ ਹੋਰ ਵੀ ਅੱਗੇ ਜਿਹੜੇ ਅਮਰੀਕੀ ਨਾਲ ਪੁੱਛਗਛ ਕੀਤੀ ਜਾਏਗੀ ਕਿ ਇਹ ਜਿਹੜੀ ਇੰਨੀ ਵੱਡੀ ਮਾਤਰਾ ਜਿਹੜੀ ਹੈਰੋਇਨ ਹੈ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਅੱਗੇ ਕਿਹੜੇ-ਕਿਹੜੇ ਗਾਗ ਜਾਂ ਕਿਹੜੇ-ਕਿਹੜੇ ਪੈਡਲਰ ਜਿਹੜੇ ਆ ਇਹਨੇ ਨਾਲ ਆਪਣੇ ਇਸ ਧੰਦੇ ਦੇ ਵਿੱਚ ਲਗਾਏ ਹੋਏ ਨੇ ਜੀ ਹਾਂ ਇਹ ਦੋਸ਼ੀ ਦੇ ਖਿਲਾਫ ਪਹਿਲਾਂ 3 ਮੁਕਦਮੇ ਦਰਜ ਨੇ ਇੱਕ ਮੁਕਦਮਾ ਥਾਣਾ ਈ ਡਿਵੀਜ਼ਨ ਦਾ ਜਿਹੜਾ ਆ ਲੜਾਈ ਝਗੜਾ ਤੇ ਮਹਿਲਾ ਦੇ ਨਾਲ ਛੇੜਛਾੜ ਦਾ ਦਰਜ ਹੈ ਇੱਕ ਮੁਕਦਮਾ ਐਂਟੀ ਨਾਰਕੋਟਿਕ ਟਾਸਕ ਫੋਰਸ ਮੁਹਾਲੀ ਦਾ ਇਸ ਦੇ ਖਿਲਾਫ ਐਂਡੀਪੀਐਸ ਐਕਟ ਤੇ ਆਰਮ ਐਕਟ ਦਾ ਦਰਜ ਹੈ ਤੀਸਰਾ ਪਰਚਾ ਜਿਹੜਾ ਆ 2024 ਦਾ ਇਸ ਦੇ ਖਿਲਾਫ ਗੇਟ ਕੀਮਾ ਥਾਣੇ ਦਾ ਜਾਲੀ ਅਸਲਾ ਲਾਇਸੈਂਸ ਤਿਆਰ ਕਰਵਾਉਣ ਦਾ ਜਿਹੜਾ ਉਹ ਦਰਜ ਹੈ ਸਰ ਪਹਿਲਾਂ ਵੀ ਦਰਜ ਨੇ ਇਹ ਕਾਰਨ ਲੱਗ ਬਿਲਕੁਲ ਜੀ ਪਹਿਲਾਂ ਤਿੰਨ ਮੁਕਦਮੇ ਦਰਜ ਨੇ ਜਿਹਦੇ ਜਿਹਦੇ ਵਿੱਚੋਂ ਇੱਕ ਮੁਕਦਮਾ ਤਾਂ ਐਂਡੀਪੀਐਸ ਦਾ ਹੈ ਕ੍ਰਿਮੀਨਲ ਹਿਸਟਰੀ ਆਰਮ ਐਕਟ ਦਾ ਤੇ ਪਰਚਾ ਹੈ ਜੀ ਹੁਣ ਕੀ ਕਾਰਵਾਈ ਕੀਤੀ ਹੈ ਇਸ ਤੇ ਮੁਕਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਹੈ ਆ ਅੱਗੇ ਤੋਂ ਬ੍ਰਿਕੀ ਨਾਲ ਪੁੱਛ ਕੇ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਇਸ ਦਾ ਬੈਕਵਰਡ ਲਿੰਕ ਉਹਨੂੰ ਸਾਰਾ ਚੇਨ ਤੋੜ ਕੇ ਇਹਦੇ ਵਿੱਚ ਹੋਰ ਵੀ ਜਿਹੜੀ ਬਰਾਮਦਗੀ ਕੀਤੀ ਜਾ ਸਕੇ